ਫਿਲੌਰ ਦੇ ਮੁੱਖ ਮਾਰਗ ਤੇ ਦੋ ਵਜੇ ਦੇ ਕਰੀਬ ਲੁਧਿਆਣਾ ਵੱਲ ਜਾ ਰਹੀ ਸਵਾਰੀਆਂ ਨਾਲ ਭਰੀ ਬੱਸ ਅਚਾਨਕ ਆਪਣਾ ਸੰਤੁਲਨ ਖੋ ਬੈਠੀ, ਜਿਸ ਕਾਰਨ ਸੜਕ ਵਿਚਕਾਰ ਲੱਗੇ ਲੋਹੇ ਦੇ ਬੈਰੀਕੇਡ ਤੋੜ ਕੇ ਪਹਿਲਾਂ ਜਲੰਧਰ ਨੂੰ ਜਾਣ ਵਾਲੇ ਮਾਰਗ ਤੇ ਆ ਗਈ ਅਤੇ ਬਾਅਦ ਵਿੱਚ ਦੋਨਾਂ ਸੜਕਾਂ ਵਿਚਕਾਰ ਬਣੇ ਡਿਵਾਈਡਰ ਵਿੱਚ ਫਸ ਗਈ, ਜਿਸ ਕਾਰਨ ਇਹ ਵੱਡਾ ਹਾਦਸਾ ਹੋਣੋਂ ਟਲ ਗਿਆ। ਬੱਸ ਵਿੱਚ ਸਵਾਰ ਸਾਰੀਆਂ ਸਵਾਰੀਆਂ ਦਾ ਬਚਾਅ ਰਿਹਾ। ਮੌਕੇ ਤੇ ਮੌਜੂਦ ਬੱਸ ਦੇ ਡਰਾਈਵਰ ਕੁਲਦੀਪ ਸਿੰਘ ਨੇ ਦੱਸਿਆ ਕਿ ਉਹ ਲਿਬਰਾ ਟਰਾਂਸਪੋਰਟ ਕੰਪਨੀ ਦੀ ਬੱਸ ਦਾ ਡਰਾਈਵਰ ਹੈ ਅਤੇ ਹੁਸ਼ਿਆਰਪੁਰ ਤੋਂ ਸਵਾਰੀਆਂ ਨਾਲ ਭਰ ਕੇ ਬੱਸ ਲੁਧਿਆਣਾ ਵੱਲ ਲਿਜਾ ਰਿਹਾ ਸੀ ਕਿ ਅਚਾਨਕ ਰਾਮਗੜ੍ਹ ਬਾਈਪਾਸ ਲਾਗੇ ਬੱਸ ਵਿੱਚ ਕੋਈ ਤਕਨੀਕੀ ਖਰਾਬੀ ਆ ਗਈ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਘਟਨਾ ਦੀ ਖਬਰ ਮਿਲਦਿਆਂ ਹੀ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਮੌਕੇ ਤੇ ਪਹੁੰਚ ਕੇ ਕਰੇਨ ਦੀ ਸਹਾਇਤਾ ਨਾਲ ਬੱਸ ਨੂੰ ਇੱਕ ਪਾਸੇ ਕਰਵਾ ਕੇ ਟ੍ਰੈਫਿਕ ਨੂੰ ਨਿਰਵਿਘਨ ਚਾਲੂ ਕਰਵਾਇਆ। ਦੱਸਣਯੋਗ ਗੱਲ ਹੈ ਕਿ ਆਏ ਦਿਨ ਸੜਕਾਂ ਉੱਪਰ ਕੋਈ ਨਾ ਕੋਈ ਬੱਸ ਹਾਦਸਾ ਗ੍ਰਸਤ ਹੋਈ ਰਹਿੰਦੀ ਹੈ। ਸੜਕਾਂ ਤੇ ਰੋਜ਼ਾਨਾ ਦੌੜਨ ਵਾਲੀਆਂ ਹਜ਼ਾਰਾਂ ਵਿੱਚ ਜ਼ਿਆਦਾਤਰ ਪੁਰਾਣੇ ਮਾਡਲ ਦੀਆਂ ਹਨ, ਜਿਨ੍ਹਾਂ ਦੀ ਲਿਮਟ ਵੀ ਨਿਕਲ ਚੁੱਕੀ ਹੈ, ਪਰ ਫਿਰ ਵੀ ਉਹ ਸੜਕਾਂ ਤੇ ਚੱਲ ਕੇ ਖੂਨੀ ਖੇਲ ਖੇਡ ਰਹੀਆਂ ਹਨ। ਟਰਾਂਸਪੋਰਟ ਵਿਭਾਗ ਨੂੰ ਚਾਹੀਦਾ ਹੈ ਕਿ ਸੜਕਾਂ ਤੇ ਦੌੜਨ ਵਾਲੀਆਂ ਬੱਸਾਂ ਦੀ ਜਾਂਚ ਕਰਨੀ ਚਾਹੀਦੀ ਹੈ ਅਤੇ ਜਿਨ੍ਹਾਂ ਬੱਸਾਂ ਦੀ ਮੁਨਿਆਦ ਨਿਕਲ ਚੁੱਕੀ ਹੈ, ਉਸ ਨੂੰ ਬੌਂਡਡ ਕਰ ਦੇਣਾ ਚਾਹੀਦਾ ਹੈ।
ਇੱਕ ਫਿਲੌਰ ਹਾਈਵੇ ਤੇ ਐਕਸੀਡੈਂਟ ਹੋਇਆ ਬੱਸ ਦਾ, ਪ੍ਰਾਈਵੇਟ ਬੱਸ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਸਾਨੂੰ ਥਾਣਾ ਫਿਲੌਰ ਦੇ ਮੁੱਖ ਮੁਨਸ਼ੀ ਦਾ ਫੋਨ ਆਇਆ ਸੀਗਾ ਜੀ ਤੇ ਇੱਥੇ ਕਿਤੇ ਬ੍ਰਿਜ ਦੇ ਉੱਪਰ ਬੱਸ ਅਨਬੈਲੈਂਸ ਹੋ ਗਈ ਆ।
ਠੀਕ ਹੈ ਜੀ। ਠੀਕ ਹੈ।
ਇਹ ਤਾਂ ਆ ਕੇ ਡਰਾਈਵਰ ਤੋਂ ਪਤਾ ਲੱਗਾ ਜੀ, ਕਹਿੰਦਾ ਜੀ ਪਿਛਲਾ ਹਿੱਸਾ ਨਿਕਲ ਗਿਆ ਜੀ ਬੱਸ ਦਾ। ਤੇ ਇਹਨਾਂ ਨੂੰ ਪੁੱਛਿਆ ਗਿਆ ਵੀ ਮੇਨਟੇਨੈਂਸ, ਕਹਿੰਦੇ ਜੀ ਮੈਂ ਤਾਂ ਪਹਿਲੀ ਵਾਰੀ ਆਇਆ ਜੀ, ਗੱਡੀ ਪਹਿਲਾਂ ਕਿਤੇ ਆ ਰਹੀ ਸੀ, ਜਿਹਦੇ ਕਾਰਨ ਅਚਾਨਕ ਪਿਛਲਾ ਹਿੱਸਾ ਨਿਕਲਣ ਕਾਰਨ ਗੱਡੀ ਅਨਬੈਲੈਂਸ ਹੋ ਕੇ ਡਿਵਾਈਡਰ ਦੇ ਵਿਚਾਲੇ ਆ ਗਈ ਆ। ਇੰਨਾ ਬਚਾਅ ਰਿਹਾ ਵੀ ਕਿਸੇ ਅਹ, ਸਵਾਰੀਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ।
ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਚਾਲੀ ਤੋਂ ਪੰਜਾਹ ਦੇ ਕਰੀਬ ਸਵਾਰੀਆਂ ਸੱਟਾਂ ਤਾਂ ਨਹੀਂ ਲੱਗੀਆਂ?
ਨਹੀਂ ਨਹੀਂ, ਡਰਾਈਵਰ ਕਹਿੰਦੇ ਕੋਈ ਨਹੀਂ ਆ। ਬਾਕੀ ਪੁੱਛਿਆ ਵੀ ਕਿਸੇ ਨੂੰ ਕੋਈ
ਸਪੀਡ ਤੇ ਬੱਸ ਜਾ ਰਹੀ?
ਬਸ ਇੰਨੀ ਸਪੀਡ ਸੀ ਪੰਜਾਹ ਤੋਂ ਸੱਠ, ਕਿਉਂਕਿ ਬ੍ਰਿਜ ਹੈ ਨਾ, ਮੇਨ ਬ੍ਰਿਜ ਹੈ ਹਾਈਵੇ ਦਾ, ਇਸ ਤੇ ਕਰਕੇ ਸਪੀਡ ਵਿੱਚ ਨਹੀਂ ਸੀ, ਇਸੇ ਕਰਕੇ ਬਚਾਅ ਹੋ ਗਿਆ। ਅਦਰਵਾਈਜ਼ ਅੱਸੀ ਨੱਬੇ ਤੇ ਹੁੰਦੀ ਤਾਂ ਫਿਰ ਜ਼ਿਆਦਾ ਨੁਕਸਾਨ ਹੋਇਆ।
ਜਿਹੜਾ ਹਾਈਵੇ ਚੱਲ ਰਿਹਾ ਟ੍ਰੈਫਿਕ?
ਹਾਂਜੀ, ਟ੍ਰੈਫਿਕ ਸਮੂਥ ਚੱਲ ਰਿਹਾ, ਬਟ ਹਲਕੀ ਜਿਹੀ ਹਲਕਾ ਜਿਹਾ ਜਾਮ ਹੈ, ਉਹ ਅਸੀਂ ਬੱਸ ਨੂੰ ਸਾਈਡ ਤੇ ਕਰਵਾ ਕੇ ਨਿਰਵਿਘਨ ਕਰਵਾ ਦੇਣਾ ਜੀ। ਚਲੋ।